ਦੇਖ ਭੈਣ, ਤੇਰੇ ਘਰ ਦੇ ਮੂਹਰੇ ਕੋਈ ਟੂਣਾ ਕਰ ਗਿਆ।
ਹਾਏ ਓ ਮੇਰੇ ਰੱਬਾ, ਕਿਹਦਾ ਬੇੜਾ ਬਹਿ ਗਿਆ? ਕਿਹੜੀ ਕੰਜਰੀ ਮੇਰੇ ਘਰ ਦੇ ਬਾਹਰ ਟੂਣਾ ਕਰ ਗਈ? ਹੁਣ ਇਹਨੂੰ ਚੱਕੂਗਾ ਕੌਣ?
ਚੱਕ ਤਾਂ ਹੀ ਦਵਾਂਗੇ, ਪਰ ਰੁਪਈਆ 1000 ਲੱਗੂ।
ਆ ਲੈ ਵੀਰੇ, ਚੱਕ 1000 ਰੁਪਈਆ, ਹੁਣੇ ਇਹਨੂੰ ਚੱਕ ਦੇ।
ਇੱਕ ਬਾਬਾ ਨਾਨਕ ਸੀ ਵੇ ਜਿਹਨੇ ਤੁਰ ਕੇ ਦੁਨੀਆ ਗਾਤੀ।
ਲੱਗਦਾ ਟੋਣਾ ਕੀਤਾ ਕਿ ਨਹੀਂ ਹੁਣ?
ਹਾਂ, ਲੱਗਦਾ ਲੱਗਦਾ।
ਠੀਕ ਹੈ।
ਇੱਕ ਬਾਬਾ ਨਾਨਕ ਸੀ
ਹਾਏ ਮੈਂ ਮਰ ਜਾ, ਆ ਕਿਹਦਾ ਬੇੜਾ ਬਹਿ ਗਿਆ?
ਆਜੋ ਆਜੋ, ਲੱਗਦਾ ਭੈਣੇ ਤੇਰੀ ਗੁਆਂਢਣ ਕਰ ਗਈ ਆ।
ਹਾਏ ਭਾਈ, ਮੈਨੂੰ ਤਾਂ ਟੂਣੇ ਤੋਂ ਬਾਹਲਾ ਹੀ ਡਰ ਲੱਗਦਾ ਵਾ। ਤਾਂ ਹੁਣ ਇਹਨੂੰ ਚੱਕੂਗਾ ਕੌਣ?
ਅਸੀਂ ਚੱਕ ਦਾਂਗੇ, ਪਰ 2000 ਰੁਪਇਆ ਲੱਗੂਗਾ।
ਹਾਂ, ਮੈਂ ਹੁਣੇ ਹੀ ਲੈ ਕੇ ਆਈ।
ਬਾਬਾ ਨਾਨਕ ਸੀ ਵੇ
ਬਣ ਗਈ ਗੱਲ।
ਆ ਲੈ ਭਾਈ, ਸ਼ੁਕਰ ਆ ਰੱਬ ਦਾ।
ਜਿੰਨਾ ਚਿਰ ਨਾ ਇਹਨਾਂ ਵਰਗੀਆਂ ਅਨਪੜ੍ਹ ਬੀਬੀਆਂ ਹੈਗੀਆਂ ਨਾ, ਆਪਣੀ ਦਿਹਾੜੀ ਬਣਦੀ ਰਹੂ।
ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ।